ਬਾਪੂ, ਤੁਸੀਂ ਪੀਂਦੇ ਨਹੀਂ?
ਨਹੀਂ, ਮੈਂ ਨਹੀਂ।
ਕਿਉਂ ਨਹੀਂ ਪੀਂਦੇ?
ਬਸ।
ਬਹੁਤ ਵਧੀਆ ਗੱਲ ਹੈ, ਨਹੀਂ ਪੀਣੀ ਚਾਹੀਦੀ।
ਪੀਂਦੇ।
ਤੇ ਫਿਰ ਦੇਸੀ ਕਿਵੇਂ ਬਣਦੀ ਬਾਪੂ, ਮਾੜਾ ਜਿਹਾ ਦੱਸਿਓ ਲੋਕਾਂ ਨੂੰ, ਵਿਧੀ ਦੱਸੋ।
ਉਹ ਬਣਦੀ ਆ, ਗੁੜ ਪਾਉਣਾ ਪੈਂਦਾ ਜੀ ਪਹਿਲਾਂ।
ਅੱਛਾ ਜੀ।
ਗੁੜ ਘੋਲਣਾ ਪੈਂਦਾ।
ਹਾਂ।
ਫਿਰ 15-20 ਦਿਨ ਲੱਗਦੇ ਆ।
ਅੱਛਾ।
ਉਹਨੂੰ ਬਣਨ ਨੂੰ ਤਿਆਰ ਕਰ।
ਕਿੰਨੀ ਵਾਰੀ ਬਣਾਈ ਬਾਪੂ?
ਬਹੁਤ ਵਾਰੀ ਬਣਾਈ ਹੈ।
ਤੇ ਬਾਪੂ, ਜੇ ਪੁਲਿਸ ਨੇ ਦੇਖ ਲਿਆ?
ਕੋਈ ਨਹੀਂ, ਉਹ ਨਹੀਂ, ਹੁਣ ਕੀ ਪੁਲਿਸ ਕਰੂ ਸਾਨੂੰ, ਹੁਣ ਕੁਝ ਨਹੀਂ ਕਰ ਸਕਦੀ।
ਅੱਛਾ ਬਾਪੂ।
ਬਣਾਈ ਬਹੁਤ ਆ।
ਅੱਛਾ, ਬਣਾਈ ਬਹੁਤ ਆ।
ਹਾਂ।
ਤੇ ਬਾਪੂ, ਸੁਣਿਆ ਵੀ ਖਸਖਸ ਦੀ ਖੇਤੀ ਕਰ ਲੈਂਦੇ ਹੋ?
ਬਸ ਜੇ ਹੋ ਜੇ ਤਾਂ ਮਰਦੇ ਹੀ ਨਹੀਂ।
ਆਹ ਹਾਏ, ਸਭ ਨੇ ਇਹ ਗੱਲ ਕਹੀ ਆ, ਇਹ ਸਾਰੇ ਕਹਿੰਦੇ ਆ, ਇਹ ਕੰਮ ਹੋਣਾ ਚਾਹੀਦਾ ਬਾਪੂ।
ਹੋਣਾ ਚਾਹੀਦਾ, ਮੈਂ ਕਿਹਾ ਮਰਦੇ ਹੀ ਨਹੀਂ ਜੇ ਖਸਖਸ ਦੀ ਖੇਤੀ ਹੋ ਜੇ। ਹੁਣ ਇਹ ਗੋਲੀ ਖਾਨਾ, ਇੱਕ ਖਾਨਾ ਗੋਲੀ।
ਹਾਂ।
ਉਹ ਜਿਹੜੀ ਜੀਭ ਥੱਲੇ ਰੱਖਦੇ ਆ।
ਕਿਹੜੀ? ਅੱਛਾ।
ਇਹ ਗੋਲੀ, ਉਹਦੇ ਨਾਲ ਤੁਰੇ ਫਿਰਦੇ ਆ ਬਸ। ਇੱਕ ਮੂੰਹ ਪਹਿਲਾਂ ਡੋਡੇ ਖਾਂਦੇ, ਰਾਮ ਨਹਿਲੇ ਤੇ ਦਹੀਲਾ ਮਾਰਦੇ ਸੀ।
ਡੋਡੇ ਖਾ ਕੇ ਨਹਿਲੇ ਤੇ।
ਹਾਂ, ਹੁਣ ਤਾਂ ਐਵੇਂ ਆ ਇੱਕ ਵਾਰ।
ਤੇ ਬਾਪੂ, ਜੀਭ ਵਾਲੀ ਗੋਲੀ ਆ ਜਿਹੜੀ, ਉਹ ਕਹਿੰਦੇ ਲੋਕੀ ਖਰੀਦ ਕੇ ਵੇਚਦੇ ਵੀ ਆ।
ਹਾਂਜੀ। ਨਹੀਂ, ਉਹਨਾਂ ਬਾਰੇ ਆਪਾਂ ਨਹੀਂ ਸੋਚਿਆ, ਆਪਾਂ ਨੂੰ ਤਾਂ, ਮੈਨੂੰ ਫ੍ਰੀ ਮਿਲਦੀ ਹੈ ਜੀ ਇੱਥੋਂ।
ਅੱਛਾ, ਕੌਣ ਦਿੰਦਾ?
ਹਸਪਤਾਲ ਚੋਂ ਮਿਲਦੀ ਹੈ ਜੀ।
ਅੱਛਾ, ਹਸਪਤਾਲ ਚੋਂ ਮਿਲਦੀ।
ਹਸਪਤਾਲ ਚੋਂ।
ਇਹ ਲੀਗਲ ਕਰਤਾ ਨਸ਼ਾ, ਮਤਲਬ ਇਹ ਕਰ ਸਕਦੇ ਆ?
ਹਾਂ ਜੀ, ਸਾਨੂੰ ਉਹ ਹੈਗੀ, ਸਾਡੇ ਕੋਲ ਕਾਰਡ ਬਣਿਆ ਹੋਇਆ।
ਅੱਛਾ।
ਹਾਂ।
ਤੇ ਜੇ ਆਪਾਂ ਨਾ ਕਰੀਏ ਤਾਂ ਬਾਪੂ ਕੀ ਹੋ ਜਾਊਗਾ?
ਨਹੀਂ, ਕਮਜ਼ੋਰੀ ਹੋ ਜਾਂਦੀ ਹੈ, ਨਹੀਂ ਸਰੀਰ ਕੰਮ ਨਹੀਂ ਕਰਦਾ ਨਾ ਹੁਣ।
ਅੱਛਾ।
ਹੁਣ ਇੱਕ ਤਾਂ ਊਂ ਵੀ 70-72 ਸਾਲ ਦਾ ਹੋਇਆ ਹੋਇਆ।
ਨਹੀਂ, ਫਿਰ ਤੁਹਾਨੂੰ ਇਹਦੇ ਨਾਲ ਤਾਕਤ ਆਉਂਦੀ?
ਕੁਝ ਨਹੀਂ ਕਹਿ।